ਸਾਥੀ ਉਸ ਨੂੰ ਚੁੱਕ ਕੇ ਲੈ ਜਾਣਗੇ ਤੇ ਉਹ ਉਸ ਨੂੰ ਅੱਗੇ ਸਪਲਾਈ ਕਰ ਦੇਣਗੇ। ਲਓ ਸੁਣੋ ਪਹਿਲਾਂ ਚਸ਼ਮਦੀਦ ਨੇ, ਮੌਕੇ ਦੇ ਚਸ਼ਮਦੀਦ ਨੇ ਕੀ ਆਖਿਆ, ਉਸ ਤੋਂ ਬਾਅਦ ਤੁਸੀਂ ਸੁਣਿਓ ਐਸਐਸਪੀ ਸਾਹਿਬ ਦਾ ਬਿਆਨ।
ਬੜੇ ਟਾਈਮ ਤੇ ਆਏ ਆ, ਕੋਈ ਨਾਲ ਹੋਰ ਇਹਨਾਂ ਦੇ ਦੋਨੋਂ ਮੁਲਾਜ਼ਮ ਆ। ਗੱਡੀ ਰੋਕ ਕੇ ਉੱਥੋਂ ਚੁੱਕ ਕੇ ਕਿਹੜਾ ਐਡਾ ਸਾਰਾ ਥੈਲਾ ਗੱਡੀ 'ਚ ਰੱਖ ਕੇ ਤੁਰ ਪਏ। ਅੱਗੇ ਮੇਰਾ ਘਰ ਆ ਰੋਡ ਤੇ, ਘਰ ਦੇ ਕੋਲ ਆ ਕੇ ਇਹਨਾਂ ਇਹਨਾਂ ਨੇ ਗੱਡੀ ਦਾ ਵਿੱਚ ਲੁਕਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਪਤਾ ਕਰ- ਪੜਤਾਲ ਕਰਨ ਦੀ ਕੀਤੀ ਵੀ ਕੀ ਹੋ ਰਿਹਾ ਹੈ। ਉਹਨਾਂ ਨੇ ਗੱਡੀ ਭਜਾ ਲਈ। ਅਸੀਂ ਉਹ ਜਦੋਂ ਇਹਨਾਂ ਭਜਾਉਂਦੇ ਗੱਡੀ, ਅੱਗੇ ਫੋਨ ਕੀਤਾ ਵੀ ਇਹਦੇ ਵਿੱਚ ਕੋਈ ਇਹੋ ਜਿਹਾ ਮਾਲ ਆ ਜਿਹੜਾ ਛੁਪਾ ਕੇ ਭਜਾ ਰਹੇ ਆ। ਇੱਥੇ ਜੱਲੋ ਕੇ ਮੋੜ ਤੇ ਜਿਹੜਾ ਆਰਮੀ ਦਾ ਨਾਕਾ ਬੀਐਸਐਫ ਦਾ, ਇਹਨਾਂ ਨੂੰ ਕਿਹਾ ਵੀ ਇਹ ਚੈੱਕ ਕਰੋ, ਇੰਨੇ ਨੰਬਰ ਦੀ ਗੱਡੀ ਆ ਰਹੀ ਆ। ਅੱਗੇ ਹੈਡ ਤੇ ਵੀ ਕਾਲ ਕੀਤੀ।
ਗਰੁੱਪ ਜਿਹੜਾ ਸੀਗਾ ਪੰਜਾਹ ਕਿਲੋ ਦੇ ਕਰੀਬ ਹੈਰੋਇਨ ਜਿਹੜਾ ਲੈ ਕੇ ਪਾਕਿਸਤਾਨ ਤੋਂ ਅ, ਪਾਣੀ ਦੇ ਰੂਟ ਰਾਹੀਂ ਲੈ ਕੇ ਆਇਆ ਸੀ। ਔਰ ਜਿਹੜਾ ਇਹਨਾਂ ਦੇ ਵਿੱਚ ਮੇਨ ਕਿੰਗ ਪਿਨ ਜਿਹੜਾ ਮਲਕੀਤ ਕਾਲੀ ਨਿਕਲ ਕੇ ਆਇਆ ਸੀਗਾ, ਮਲਕੀਤ ਕਾਲੀ ਨੂੰ ਅਸੀਂ ਅਰੈਸਟ ਕਰਕੇ ਗੁਰਾਇਆ ਥਾਣੇ 'ਚ ਨੌਂ ਕਿਲੋ ਹੈਰੋਇਨ ਸਮੇਤ ਅ, ਗ੍ਰਿਫਤਾਰ ਕੀਤਾ ਸੀਗਾ ਔਰ ਉਹਦੀ ਨਿਸ਼ਾਨਦੇਹੀ ਤੇ ਬਾਰਾਂ ਕਿਲੋ ਹੈਰੋਇਨ ਜਿਹੜੀ ਹੈ ਉਸ ਤੋਂ ਬਾਅਦ ਚ ਰਿਕਵਰ ਕੀਤੀ ਸੀ। ਤਾਂ ਇਹਨੇ ਦੱਸਿਆ ਵੀ ਅਗਰ ਅੱਜ ਸ਼ਾਮ ਤੱਕ ਤੁਸੀਂ ਰਿਕਵਰੀ ਕਰ ਲੋਗੇ ਤੇ ਤੁਹਾਨੂੰ ਦੋ ਕਿਲੋ ਮੇਰੇ ਪਿੰਡ ਦੇ ਵਿੱਚ ਜਿਹੜੀ ਮੈਂ ਦਬਾ ਛੁਪਾ ਕੇ ਰੱਖੀ ਹੈ ਉਹ ਬਰਾਮਦ ਹੋ ਸਕਦੀ ਹੈ, ਅਦਰਵਾਈਜ਼ ਜਿਹੜੇ ਮੇਰੇ ਸਾਥੀ ਨੇ ਕੁਝ ਉੱਥੋਂ ਦੇ ਸਮਗਲਰ, ਉਹ ਉਹਨੂੰ ਪੁੱਟ ਕੇ ਲਿਜਾ ਸਕਦੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਫਲਾਣੀ ਜਗ੍ਹਾ ਤੇ। ਸਾਡੇ ਉੱਥੇ ਪਾਰਟੀ, ਪੁਲਿਸ ਪਾਰਟੀ ਉੱਥੇ ਗਈ, ਉਹਨਾਂ ਨੇ ਜਿਸ ਤਰੀਕੇ ਨਾਲ ਇਹਦੀ ਨਿਸ਼ਾਨਦੇਹੀ ਤੇ ਦੱਸਿਆ ਸੀ, ਉੱਥੋਂ ਦੋ ਕਿਲੋ ਹੈਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ। ਰਿਕਵਰ ਕਰਨ ਤੋਂ ਬਾਅਦ ਜਦੋਂ ਪਿੰਡ ਦੇ ਵਿੱਚ ਪਤਾ ਲੱਗਿਆ ਵੀ ਜਿਹੜੀ ਸਾਡੀ ਪੱਚੀ ਦੀ ਪੱਚੀ ਕਿਲੋ ਰਿਕਵਰੀ ਹੈ ਸਾਰੀ ਪੁਲਿਸ ਨੇ ਕਰ ਲਈ ਹੈ, ਇੱਕ ਗ੍ਰਾਮ ਵੀ ਸਾਡੇ ਕੋਲ ਵੇਚਣ ਲਈ ਨਹੀਂ ਬਚੀ, ਤਾਂ ਉਹਨਾਂ ਨੇ ਸੋਚਿਆ ਵੀ ਪੁਲਿਸ ਤੋਂ ਇਹ ਖੋਹ ਲਈ ਜਾਵੇ ਔਰ ਇਹਦੇ ਤੇ ਅਟੈਕ ਕੀਤਾ ਜਾਵੇ। ਸੋ ਇਹ ਸਾਰੇ ਨੂੰ ਭਾਂਪਦੇ ਹੋਏ ਸਾਡੀ ਪੁਲਿਸ ਪਾਰਟੀ ਨੇ ਜਿਹੜਾ ਉੱਥੋਂ ਜਾਣਾ ਮੁਨਾਸਿਬ ਸਮਝਿਆ, ਪਰ ਇਨ ਬਿਟਵੀਨ ਉਹਨਾਂ ਨੇ ਉੱਥੇ ਲੋਕਲ ਪੁਲਿਸ ਐਸਐਸਓਸੀ ਨੂੰ ਇਨਫੋਰਮ ਕਰਤਾ ਸੀਗਾ ਔਰ ਜਦੋਂ ਇਹ ਲੋਕੀ ਉਹਨਾਂ ਦੇ ਪਿੱਛੇ ਲੱਗੇ ਤਾਂ ਉਹਨਾਂ ਨੇ ਕਾਰ ਦੇ ਵਿੱਚ ਦੌੜ ਕੇ ਅੱਗੇ ਜਾ ਕੇ ਜਿਹੜੀ ਇਹ ਹੈਰੋਇਨ ਖੋਹ ਨਾ ਲੈਣ, ਇਸ ਕਰਕੇ ਉਹਨੂੰ ਆਪਦੇ ਬੋਨਟ 'ਚ ਛੁਪਾ ਲਿਆ ਸੀਗਾ। ਔਰ ਅੱਗੇ ਜਾ ਕੇ ਜਦੋਂ ਉਹਨੇ ਦੇਖਿਆ ਬੀਐਸਐਫ ਦਾ ਨਾਕਾ ਲੱਗਿਆ ਸੀ, ਉੱਥੇ ਉਹਨਾਂ ਨੇ ਗੱਡੀ ਖੜੀ ਕੀਤੀ। ਪਿੱਛੇ ਜਿਹੜਾ ਪਬਲਿਕ ਦਾ ਹਜੂਮ ਸੀਗਾ ਉਹ ਵੀ ਉਹਨਾਂ ਨੂੰ ਫੋਲੋ ਕਰਦਾ ਹੀ ਆ ਗਿਆ। ਔਰ ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ ਉਸ ਸਾਡੇ ਸਾਰੇ ਆਪਰੇਸ਼ਨ ਦਾ ਇੱਕ ਛੋਟਾ ਜਿਹਾ ਪਾਰਟ ਹੈ, ਉਸ ਤੌਰ ਜਗ੍ਹਾ ਦੇ ਉੱਤੇ ਬਣਾਈ ਗਈ ਹੈ ਜਦੋਂ ਇਹਨਾਂ ਦੀ ਗੱਡੀ ਦੇ ਵਿੱਚੋਂ ਬੀਐਸਐਫ ਨੇ ਹੈਰੋਇਨ ਕੱਢੀ ਸੀ।
ਜੇ ਤੁਸੀਂ YouTube channel subscribe ਨਹੀਂ ਕੀਤਾ ਤਾਂ ਜ਼ਰੂਰ ਕਰ ਲਓ।